ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸੱਤ ਪੋਹ ਯਾਨੀ ਕਿ ਬਾਈ ਦਸੰਬਰ ਇਹ ਉਹ ਦਿਨ ਹੈ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਇੱਕ ਦੂਜੇ ਤੋਂ ਵਿਛੜ ਗਿਆ ਸੀ। ਇਸ ਦਿਨ ਨੂੰ ਸੰਗਤ ਜੀ ਪਰਿਵਾਰ ਵਿਛੋੜੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸੰਗਤ ਜੀ, ਕੱਲ ਅਸੀਂ ਜਾਣਿਆ ਸੀ ਕਿ ਕਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਪਰਿਵਾਰ ਸਮੇਤ ਛੱਡਣਾ ਪਿਆ। ਜਦੋਂ ਗੁਰੂ ਸਾਹਿਬ ਜੀ ਕਿਲ੍ਹੇ ਚੋਂ ਨਿਕਲੇ ਤਾਂ ਗੁਰੂ ਸਾਹਿਬ ਜਾਣਦੇ ਸੀ ਕਿ ਚਾਹੇ ਮੁਗਲਾਂ ਨੇ ਕਿੰਨੀਆਂ ਵੀ ਸੋਹਾਂ ਖਾਧੀਆਂ ਨੇ, ਪਰ ਉਹ ਕਦੇ ਵੀ ਹਮਲਾ ਕਰ ਸਕਦੇ ਨੇ। ਤੇ ਗੁਰੂ ਸਾਹਿਬ ਜੀ ਨੇ ਜਦੋਂ ਕਾਫਲਾ ਚਲਾਇਆ ਤਾਂ ਸਭ ਤੋਂ ਅੱਗੇ ਬੱਚਿਆਂ, ਬਜ਼ੁਰਗਾਂ ਤੇ ਬੀਬੀਆਂ ਨੂੰ ਰੱਖਿਆ, ਬਾਕੀ ਸਿੰਘਾਂ ਨੂੰ ਪਿੱਛੇ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ ਵੀ ਪਿੱਛੇ ਆਉਣ ਨੂੰ ਕਿਹਾ। ਸਾਰੇ ਹੀ ਸਿੰਘ ਕਾਫਲੇ ਦੀ ਰਾਖੀ 'ਚ ਲੱਗੇ ਹੋਏ ਸੀ। ਸ਼ਾਮ ਦੇ ਟਾਈਮ ਗੁਰੂ ਸਾਹਿਬ ਸਰਸਾ ਨਦੀ ਕਿਨਾਰੇ ਪਹੁੰਚਦੇ ਨੇ। ਇਹ ਜਗ੍ਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈ। ਗੁਰੂ ਸਾਹਿਬ ਨੇ ਇੱਥੇ ਕੁਝ ਸਮਾਂ ਆਰਾਮ ਕੀਤਾ ਅਤੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਕਿਹਾ, ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ ਜਾਵੇ, ਗੁਰਬਾਣੀ ਦਾ ਕੀਰਤਨ ਸ਼ੁਰੂ ਕੀਤਾ ਜਾਵੇ। ਸੰਗਤ ਜੀ, ਅੱਜ ਅਸੀਂ ਆਪਣੇ ਘਰਾਂ 'ਚ ਬੈਠੇ ਹੋਏ ਹਾਂ, ਮੋਟੇ ਕੱਪੜੇ ਪਾ ਕੇ ਆਪਣੇ ਆਪ ਨੂੰ ਠੰਡ 'ਚ ਬਚਾ ਲੈਂਦੇ ਹਾਂ, ਸਰੀਰ ਨੂੰ ਗਰਮ ਕਰਨ ਵਾਸਤੇ ਹੀਟਰ ਦੀ ਵਰਤੋਂ ਵੀ ਕਰ ਲੈਂਦੇ ਹਾਂ। ਪਰ ਗੁਰੂ ਸਾਹਿਬ ਜੀ ਕੋਲ ਕੀ ਸੀ? ਗੁਰੂ ਸਾਹਿਬ ਜੀ ਕੋਲ ਗੁਰਬਾਣੀ ਸੀ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਕੀਰਤਨ ਸ਼ੁਰੂ ਕਰ ਸਾਰੀ ਸੰਗਤ ਦੇ ਅੰਦਰ ਗਰਮੀ ਪੈਦਾ ਕੀਤੀ ਤੇ ਉਹਨਾਂ ਨੂੰ ਠੰਡ 'ਚ ਤੇ ਹਰ ਹਾਲ 'ਚ ਗੁਰਬਾਣੀ ਨਾਲ ਜੁੜਨ ਦਾ ਉਪਦੇਸ਼ ਦਿੱਤਾ। ਸੱਤ ਪੋਹ ਯਾਨੀ ਕਿ ਬਾਈ ਦਸੰਬਰ ਨੂੰ ਮੌਸਮ ਮੀਂਹ ਵਾਲਾ ਸੀ ਅਤੇ ਗੁਰੂ ਸਾਹਿਬ ਉਡੀਕ ਕਰ ਰਹੇ ਸਨ ਕਿ ਸਰਸਾ ਨਦੀ ਦਾ ਜੋ ਪਾਣੀ ਹੈ, ਜੋ ਬਹੁਤ ਹੀ ਵੱਧ ਚੁੱਕਿਆ ਸੀ, ਉਹ ਨੀਵਾਂ ਹੋਵੇ ਤੇ ਇਸ ਨੂੰ ਪਾਰ ਕੀਤਾ ਜਾਵੇ। ਪਰ ਵੱਧ ਚੁੱਕਿਆ ਪਾਣੀ ਨੀਵਾਂ ਹੋਣ ਦਾ ਨਾਮ ਨਹੀਂ ਸੀ ਲੈ ਰਿਹਾ। ਤੇ ਦੂਜੇ ਪਾਸੇ ਸਵੇਰੇ ਸਵੇਰੇ ਮੁਗਲ ਫੌਜ ਗੁਰੂ ਸਾਹਿਬ ਜੀ ਦਾ ਪਿੱਛਾ ਕਰਦੇ ਕਰਦੇ ਸਰਸਾ ਨਦੀ ਕੋਲ ਪਹੁੰਚ ਜਾਂਦੀ ਹੈ। ਜਦੋਂ ਸਿੱਖਾਂ ਨੂੰ ਪਤਾ ਲੱਗਦਾ ਹੈ ਤਾਂ ਹਜ਼ਾਰਾਂ ਸਿੱਖ ਮੁਗਲਾਂ ਨੂੰ ਰੋਕਣ ਵਾਸਤੇ ਉਹਨਾਂ ਨਾਲ ਜੰਗ ਜਾਰੀ ਕਰਦੇ ਹਨ, ਉਹਨਾਂ ਦਾ ਸਾਹਮਣਾ ਕਰਦੇ ਹਨ। ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਜੀ ਕੋਲ ਆਉਂਦੇ ਹਨ ਤੇ ਦੱਸਦੇ ਹਨ, ਗੁਰੂ ਸਾਹਿਬ ਜੀ, ਦੁਸ਼ਮਣ ਨੇ ਪਿੱਛੋਂ ਦੀ ਹਮਲਾ ਕਰ ਦਿੱਤਾ ਹੈ, ਇੱਥੇ ਪੜਾਅ ਕਰਨਾ ਖਤਰੇ ਤੋਂ ਖਾਲੀ ਨਹੀਂ। ਮੁਗਲ ਤੇ ਪਹਾੜੀ ਰਾਜਿਆਂ ਨੇ ਸਾਰੀਆਂ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਦਇਆ ਸਿੰਘ ਜੀ, ਨਿਤਨੇਮ ਖਾਲਸੇ ਦਾ ਸਭ ਤੋਂ ਵੱਡਾ ਖਜ਼ਾਨਾ ਹੈ, ਉਸ ਤੋਂ ਬਿਨਾਂ ਤੁਸੀਂ ਦੁਸ਼ਮਣ ਦੇ ਨਾਲ ਕਦੇ ਵੀ ਨਹੀਂ ਲੜ ਸਕਦੇ। ਅੰਮ੍ਰਿਤ ਵੇਲੇ ਨੂੰ ਸੰਭਾਲਣਾ ਖਾਲਸੇ ਦਾ ਪਹਿਲਾ ਫਰਜ਼ ਹੈ। ਤੁਸੀਂ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕਰੋ, ਅਕਾਲ ਪੁਰਖ ਆਪ ਸਹਾਈ ਹੋਣਗੇ। ਗੁਰੂ ਸਾਹਿਬ ਜੀ ਇੱਕ ਪਾਸੇ ਕੀਰਤਨ ਕਰ ਰਹੇ ਸੀ, ਪਿੱਛੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਭਾਈ ਉਦੇ ਸਿੰਘ ਜੀ ਨਾਲ ਪੰਜਾਹ ਸਿੰਘ ਹੋਰ ਟਿੱਬਾ ਨਾਮ ਦੀ ਉੱਚੀ ਜਗ੍ਹਾ ਤੇ ਫੌਜਾਂ ਦੇ ਨਾਲ ਮੁਕਾਬਲਾ ਕਰ ਰਹੇ ਸੀ। ਉਧਰ ਦੂਜੇ ਪਾਸੇ ਬਾਬਾ ਜੀਵਨ ਸਿੰਘ ਜੀ ਸੌ ਸਿੰਘਾਂ ਦਾ ਜਥਾ ਮੁਗਲ ਨੂੰ ਦੀਵਾਰ ਬਣ ਕੇ ਰੋਕ ਕੇ ਖੜਾ ਹੋਇਆ ਸੀ ਅਤੇ ਤੀਜਾ ਜਥਾ ਭਾਈ ਬਚਿੱਤਰ ਸਿੰਘ ਜੀ, ਜੋ ਗੁਰੂ ਸਾਹਿਬ ਜੀ ਤੇ ਸੰਗਤ ਦੀ ਰਾਖੀ ਲਈ ਤੈਨਾਤ ਸਨ। ਸਰਸਾ ਦੇ ਕਿਨਾਰੇ ਬੜਾ ਹੀ ਭਿਆਨਕ ਤੇ ਭਾਰੀ ਜੰਗ ਹੋਇਆ। ਸਿੱਖ ਭੁੱਖੇ ਪਿਆਸੇ ਸਨ, ਪਰ ਬਹੁਤ ਹੀ ਜੀ ਜਾਨ ਨਾਲ ਲੜੇ। ਉੱਥੇ ਭਾਈ ਉਦੇ ਸਿੰਘ ਅਤੇ ਸੈਂਕੜੇ ਸਿੰਘ ਸੂਰਮੇ ਸ਼ਹੀਦੀਆਂ ਪਾ ਗਏ। ਪੂਰਬ ਵੱਲੋਂ ਹਜੇ ਰੋਸ਼ਨੀ ਹੋਈ ਨਹੀਂ ਸੀ ਕਿ ਨਿਤਨੇਮ ਪੂਰਾ ਹੋਣ ਤੇ ਗੁਰੂ ਸਾਹਿਬ ਜੀ ਨੇ ਨਦੀ ਪਾਰ ਕਰਨ ਦਾ ਹੁਕਮ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਸਾਰੇ ਸਿੱਖਾਂ ਨੂੰ ਕਿਹਾ, ਜਿੰਨਾ ਜਲਦੀ ਹੋ ਸਕੇ ਸਾਰੇ ਸਰਸਾ ਨਦੀ ਨੂੰ ਪਾਰ ਕਰਨ, ਕਿਉਂਕਿ ਸਰਸਾ ਨਦੀ ਅਜੇ ਤੱਕ ਕਟਣ ਦਾ ਨਾਮ ਨਹੀਂ ਲੈ ਰਹੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਅਕਾਲ ਪੁਰਖ ਦੀ ਇਹੀ ਰਜ਼ਾ ਹੈ ਕਿ ਸਰਸਾ ਨਦੀ ਨੂੰ ਪਾਰ ਕੀਤਾ ਜਾਵੇ। ਕੁਝ ਸਿੰਘ ਮੁਗਲਾਂ ਨੂੰ ਰੋਕ ਰਹੇ ਸੀ ਅਤੇ ਬਾਕੀ ਸਰਸਾ ਨਦੀ ਨੂੰ ਪਾਰ ਕਰਨ ਲੱਗੇ। ਪਾਣੀ ਦਾ ਵਹਾਅ ਤੇਜ਼ ਸੀ, ਪਿੱਛੇ ਦੁਸ਼ਮਣ ਸੀ ਤੇ ਧੁੰਦ ਵੀ ਬਹੁਤ ਸੀ, ਜਿਸ ਕਰਕੇ ਕਈ ਸਿੱਖ ਤੇਜ਼ ਵਹਾਅ ਕਰਕੇ ਵਿਛੜ ਗਏ। ਕਹਿੰਦੇ ਨੇ ਕਿ ਗੁਰੂ ਸਾਹਿਬ ਜੀ ਦਾ ਪਰਿਵਾਰ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਇੱਕ ਹਿੱਸੇ 'ਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਦੂਜੇ ਹਿੱਸੇ 'ਚ ਗੁਰੂ ਸਾਹਿਬ ਜੀ ਆਪ ਤੇ ਦੋਨੋਂ ਵੱਡੇ ਸਾਹਿਬਜ਼ਾਦੇ ਅਤੇ ਤੀਜੇ ਹਿੱਸੇ 'ਚ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਅਤੇ ਕੁਝ ਸਿੰਘ। ਬਾਕੀ ਸਿੰਘ ਦੁਸ਼ਮਣਾਂ ਨੂੰ ਰੋਕਦੇ ਹੋਏ ਸ਼ਹੀਦੀਆਂ ਪਾ ਗਏ। ਸੰਗਤ ਜੀ, ਸੱਤ ਪੋਹ ਇਹ ਇੱਦਾਂ ਦੀ ਸਵੇਰ ਸੀ ਜਿਹਨੇ ਗੁਰੂ ਸਾਹਿਬ ਜੀ ਦੇ ਪੂਰੇ ਪਰਿਵਾਰ ਨੂੰ ਇੱਦਾਂ ਅਲੱਗ ਕਰ ਦਿੱਤਾ ਕਿ ਬਾਅਦ 'ਚ ਕਦੇ ਵੀ ਮਿਲ ਨਾ ਸਕੇ। ਧੁੰਦ ਕਰਕੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਕੌਣ ਕਿੱਧਰ ਨੂੰ ਗਿਆ। ਇਸ ਦੇ ਨਾਲ ਹੀ ਕੀਮਤੀ ਸਮਾਨ, ਪੁਰਾਤਨ ਗ੍ਰੰਥ ਅਤੇ ਜ਼ਰੂਰੀ ਸਮਾਨ ਨਦੀ ਵਿੱਚ ਵਹਿ ਜਾਂਦਾ ਹੈ। ਇਤਿਹਾਸਕਾਰ ਦੱਸਦੇ ਹਨ ਕਿ ਮਾਤਾ ਗੁਜਰ ਕੌਰ ਜੀ ਨੂੰ ਗੰਗੂ ਮਿਲ ਗਿਆ, ਜੋ ਅਨੰਦਪੁਰ ਸਾਹਿਬ 'ਚ ਰਸੋਈਏ ਦਾ ਕੰਮ ਕਰਦਾ ਸੀ। ਗੰਗੂ ਨੇ ਕਿਹਾ, ਮਾਤਾ ਜੀ, ਇੱਥੇ ਰੁਕਣਾ ਠੀਕ ਨਹੀਂ, ਦੁਸ਼ਮਣ ਕਦੀ ਵੀ ਆ ਸਕਦਾ ਹੈ, ਨਾਲ ਛੋਟੇ ਬੱਚੇ ਵੀ ਹਨ, ਤੁਸੀਂ ਮੇਰੇ ਨਾਲ ਚੱਲੋ, ਅੱਜ ਦੇ ਦਿਨ ਮੇਰੇ ਨਾਲ ਰਹੋ। ਗੁਰੂ ਸਾਹਿਬ ਜੀ ਦਾ ਪਤਾ ਮਿਲਦੇ ਸਾਰ ਮੈਂ ਆਪ ਜੀ ਨੂੰ ਦੱਸ ਦੇਵਾਂਗਾ। ਮਾਤਾ ਗੁਜਰ ਕੌਰ ਜੀ ਨੇ ਉਸ ਨਾਲ ਜਾਣਾ ਠੀਕ ਸਮਝਿਆ। ਗੰਗੂ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਲਾਹ ਦੇ ਘਰ ਠਹਿਰਾਇਆ। ਉਸ ਮਲਾਹ ਦਾ ਨਾਮ ਕੁੰਮਾ ਮਾਸ਼ਕੀ ਸੀ। ਮਾਤਾ ਜੀ ਨੇ ਅੱਜ ਦੀ ਰਾਤ ਕੁੰਮਾ ਮਾਸ਼ਕੀ, ਜੋ ਇੱਕ ਭਲਾ ਇਨਸਾਨ ਸੀ, ਅਤੇ ਅਗਲੇ ਦਿਨ ਗੰਗੂ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਹੈ, ਪਿੰਡ ਸਰਹੇੜੀ। ਦੂਜੇ ਪਾਸੇ ਗੁਰੂ ਸਾਹਿਬ ਜੀ, ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਕੋਟਲਾ ਨਿਹੰਗ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚਦੇ ਹਨ, ਜੋ ਕਿ ਇੱਕ ਕੱਚਾ ਕਿਲ੍ਹਾ ਸੀ। ਗੁਰੂ ਸਾਹਿਬ ਜੀ ਨੇ ਇੱਥੇ ਹੀ ਰੁਕਣ ਦਾ ਫੈਸਲਾ ਕੀਤਾ। ਤੀਜੇ ਪਾਸੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਅਤੇ ਕੁਝ ਸਿੰਘ ਦਿੱਲੀ ਵੱਲ ਨੂੰ ਵੱਧ ਗਏ। ਇੱਦਾਂ ਸਾਰੇ ਵੱਖੋ ਵੱਖ ਦਿਸ਼ਾ ਵੱਲ ਨੂੰ ਅੱਗੇ ਵਧੇ ਤੇ ਮੁੜ ਕਦੇ ਨਹੀਂ ਮਿਲ ਪਾਏ।
ਖਾਸ ਕਰਕੇ ਮਾਂ ਆਪਣੇ ਬੱਚਿਆਂ ਨੂੰ ਨਹੀਂ ਮਿਲ ਪਾਈ, ਕਿਉਂਕਿ ਪਿਤਾ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ। ਪਿੱਛੇ ਜੋ ਮੁਗਲ ਫੌਜਾਂ ਸਨ ਉਹ ਨਦੀ ਪਾਰ ਕਰਨ ਦਾ ਹੌਸਲਾ ਨਹੀਂ ਸੀ ਕਰ ਪਾ ਰਹੀਆਂ, ਕਿਉਂਕਿ ਪਾਣੀ ਹੋਰ ਵੀ ਵੱਧ ਰਿਹਾ ਸੀ। ਇਸ ਕਰਕੇ ਇਹ ਪੁਲ ਵੱਲੋਂ ਵੱਧਦੇ ਹੋਏ ਗੁਰੂ ਸਾਹਿਬ ਜੀ ਦਾ ਪਿੱਛਾ ਕਰਨ ਲੱਗੇ। ਇਸ ਤੋਂ ਬਾਅਦ ਕੀ ਹੁੰਦਾ ਹੈ ਸੰਗਤ ਜੀ, ਇਹ ਅਗਲੀ ਵੀਡੀਓ ਵਿੱਚ ਜਾਣਾਂਗੇ। ਸੰਗਤ ਜੀ, ਇਹ ਅੱਜ ਦਾ ਇਤਿਹਾਸ, ਇਸ ਦਿਨ ਸਾਰਾ ਪਰਿਵਾਰ ਅਲੱਗ ਹੋ ਜਾਂਦਾ ਹੈ। ਕੱਲ੍ਹ ਦਾ ਜੋ ਦਿਨ ਸੀ ਉਹ ਹੋਰ ਵੀ ਮੁਸੀਬਤਾਂ ਲਿਆਉਣ ਵਾਲਾ ਸੀ। ਅੰਤਰਯਾਮੀ ਸਤਿਗੁਰ ਜਾਣਦੇ ਸੀ ਕਿ ਅੱਜ ਮੇਰੇ ਪੁੱਤਰਾਂ ਨਾਲ ਕੀ ਹੋਣ ਵਾਲਾ ਹੈ। ਅੱਜ ਮੇਰੇ ਪੁੱਤਰ ਇਤਿਹਾਸ ਬਣਾਉਣ ਵਾਲੇ ਨੇ। ਅੰਤ ਮੈਂ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ 'ਚ ਕੋਟਾਨ ਕੋਟ ਵਾਰ ਸੀਸ ਝੁਕਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।